ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨੰ। ਸਾਚ ਜਾਣ ਕਰ ਗਾਂਠ ਦੀਨੀ, ਛੋੜ ਪਰਮ ਨਿਧਾਨੰ। ਪਿਆਰਿਓ, ਆਓ ਪਿਆਰੇ ਮਹਾਂਪੁਰਸ਼ਾਂ ਵੱਲੋਂ ਜੋ ਬਖਸ਼ਿਸ਼ ਸੇਵਾ ਲਾਈ ਗਈ ਕਿ ਗੁਰਬਾਣੀ ਦੀ ਵਿਚਾਰ, ਗੁਰਬਾਣੀ ਦਾ ਆਨੰਦ ਆਪ ਲੈਣਾ ਹੈ ਤੇ ਸੰਗਤਾਂ ਨਾਲ ਸਾਂਝਾ ਕਰਨਾ ਹੈ। ਚਾਹੇ ਉਹ ਸਟੇਜ ਤੇ ਕੀਰਤਨ ਹੋਵੇ, ਚਾਹੇ ਉਹ ਪ੍ਰਚਾਰ ਦੀ ਸੇਵਾ ਹੋਵੇ, ਖੰਡੇ ਵੱਟ ਦੀ ਸੇਵਾ ਹੋਵੇ, ਤੇ ਚਾਹੇ ਜਿਵੇਂ ਆਪਾਂ ਇਹ ਸੋਸ਼ਲ ਮੀਡੀਆ ਉੱਤੇ ਤੁਹਾਡੇ ਨਾਲ ਜੁੜਨ ਦਾ ਜਿਹੜਾ ਇਹ ਮਾਰਗ ਹੈ, ਰਸਤਾ ਹੈ, ਇਹਦੇ ਰਾਹੀਂ ਆਪਾਂ ਸੱਤ ਬਾਣੀ ਦੀ ਵਿਚਾਰ, ਸੱਤ ਬਚਨਾਂ ਦੀ ਵਿਚਾਰ ਕਰਕੇ ਹਿਰਦੇ 'ਚ ਵਸਾ ਕੇ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਸਕਦੇ ਹਾਂ। ਕਿਉਂਕਿ ਜਿਹੜਾ ਗਿਆਨ ਹੁੰਦਾ ਹੈ, ਗਿਆਨ ਹੁੰਦਾ ਹੈ ਮੰਨਣ ਵਾਸਤੇ। ਗਿਆਨ ਦਾ ਸਤਿਕਾਰ, ਗਿਆਨ ਦਾ ਸਭ ਤੋਂ ਉੱਚਾ ਸਤਿਕਾਰ ਇਹੀ ਹੈ ਕਿ ਉਹਨੂੰ ਮੰਨ ਲੈਣਾ। ਗਿਆਨ ਗੁਰੂ ਆਤਮ ਉਪਦੇਸ਼, ਗੁਰੂ ਜੋ ਹੈ ਉਹ ਗਿਆਨ ਸਰੂਪ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਜੇ ਅਸੀਂ ਸਤਿਕਾਰ ਕਰਨਾ ਹੈ ਤਾਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ, ਸਭ ਤੋਂ ਉੱਤਮ ਸਤਿਕਾਰ ਇਹ ਹੈ ਕਿ ਉਹਨਾਂ ਦਾ ਬਖਸ਼ਿਆ ਹੋਇਆ ਗਿਆਨ ਮੰਨ ਕੇ ਉਹਨੂੰ ਜੀਵਨ 'ਚ ਘਟਾ ਲੈਣਾ। ਆਗਿਆ ਸਮ ਨਹੀਂ ਸਾਹਿਬ ਸੇਵਾ। ਆਪਣੇ ਸਾਹਿਬ ਦੀ ਸਭ ਤੋਂ ਵੱਡੀ ਸੇਵਾ ਹੈ ਆਗਿਆ ਮੰਨ ਲੈਣਾ ਉਹਦੀ, ਇਹ ਤੋਂ ਵੱਡੀ ਕੋਈ ਹੋਰ ਸੇਵਾ ਨਹੀਂ ਹੈ।
ਆਪਾਂ ਸਤਿਕਾਰ ਕਰਦੇ ਹਾਂ ਗੁਰਬਾਣੀ ਦਾ, ਨਮਸਕਾਰ ਕਰਦੇ ਹਾਂ, ਰੁਮਾਲੇ ਚੜਾਉਂਦੇ ਹਾਂ, ਚੌਰ ਸਾਹਿਬ ਕਰਦੇ ਹਾਂ, ਬਹੁਤ ਸਤਿਕਾਰ ਕਰਦੇ ਹਾਂ। ਪਰ ਇਹਨਾਂ ਸਾਰਿਆਂ ਸਤਿਕਾਰਾਂ ਤੋਂ ਉੱਤਮ ਸਤਿਕਾਰ ਹੈ ਗੁਰਬਾਣੀ, ਗੁਰਬਚਨਾਂ ਨੂੰ, ਗੁਰੂ ਗਿਆਨ ਨੂੰ ਮੰਨ ਲੈਣਾ। ਉਹ ਗਿਆਨ ਹੁੰਦਾ ਹੀ ਮੰਨਣ ਵਾਸਤੇ ਹੈ। ਗਿਆਨ ਸੁਣ ਕੇ ਯਾਦ ਕਰਨਾ ਨਹੀਂ ਹੁੰਦਾ। ਯਾਦ ਤਾਂ ਅਸੀਂ ਕਰਨਾ ਹੈ, ਪਰ ਉਹਨੂੰ ਯਾਦ ਤੋਂ ਅੱਗੇ ਅੰਦਰ ਵਸਾ ਕੇ ਉਹਦੇ ਮੁਤਾਬਕ ਜੀਵਨ ਨੂੰ ਚਲਾ ਲੈਣਾ। ਅਸੀਂ ਅੰਦਰ ਵਸਾਉਣਾ ਹੈ, ਜੀਵਨ ਆਪੇ ਚੱਲ ਪੈਂਦਾ ਉਹਦੇ ਮੁਤਾਬਕ। ਫਿਰ ਉਹ ਅੰਦਰ ਵਸਦਾ ਹੈ ਗਿਆਨ ਉਹਦੀ ਵਿਚਾਰ ਕਰਕੇ, ਬਚਨ ਕਰਕੇ, ਜਿਹਨੂੰ ਸਤ ਸੰਗ ਕਹਿੰਦੇ ਨੇ, ਗੁਰੂ ਦਾ ਸੰਗ ਕਹਿੰਦੇ ਨੇ। ਸੋ ਆਓ ਬਚਨ ਆਇਆ ਗੁਰਬਾਣੀ ਦਾ, ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨੰ। ਕਈ ਵਾਰੀ ਸੰਗੀ ਸਾਥੀ ਇਹ ਸਵਾਲ ਵੀ ਪੁੱਛ ਲੈਂਦੇ ਨੇ ਕਿ ਮਹਾਰਾਜ ਤਾਂ ਕਹਿੰਦੇ ਨੇ ਇਹ ਇਹ ਸੰਸਾਰ ਸਗਲ ਹੈ ਸੁਪਨਾ, ਇਹ ਸੁਪਨਾ ਹੈ। ਬਹੁਤ ਵਾਰੀ ਗੁਰਬਾਣੀ 'ਚ ਆਉਂਦਾ ਸੁਪਨੇ ਕਿ ਇਹ ਸੰਸਾਰ ਸੁਪਨਾ ਹੈ। ਇਹ ਜਗ ਧੂਏ ਕਾ ਪਹਾੜ, ਤੈਂ ਸਾਚਾ ਮਾਨਿਆ ਕੇ ਵਿਚਾਰ। ਇਹ ਧੂਏ ਦਾ ਪਹਾੜ ਹੈ, ਝੂਠਾ ਹੈ, ਤੂੰ ਕਿਉਂ ਸੱਚਾ ਮੰਨੀ ਬੈਠਾ? ਦੱਸ ਤੂੰ ਕਿਹੜੀ ਵਿਚਾਰ ਨਾਲ ਸੱਚਾ ਮੰਨ ਲਿਆ? ਜਗ ਜੀਵਨ ਐਸਾ ਸੁਪਨੇ ਜੈਸਾ। ਹੁਣ ਸੁਪਨੇ ਵਰਗਾ ਕਿਵੇਂ ਹੈ? ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਉਸ ਯੋਗੀ ਨੂੰ, ਸੰਤੋਖ ਦਾਸ ਨੂੰ ਦਿੱਤਾ ਸੀ ਉਪਦੇਸ਼, ਉਹਦੇ ਸਵਾਲ ਦਾ ਜਵਾਬ ਦਿੱਤਾ ਸੀ। ਉਹ ਯੋਗੀ ਜਿਹੜਾ ਕਈ ਹਜ਼ਾਰ ਸਾਲ ਤੋਂ ਉਸ ਮੱਠ 'ਚ ਬੈਠਾ ਹੋਇਆ ਸੀ, ਜਦੋਂ ਖੁਦਾਈ ਹੋਈ, ਕੱਢਿਆ ਗਿਆ ਉਹਨੂੰ ਬਾਹਰ, ਉਹਦਾ ਸਰੀਰ ਹੋਸ਼ 'ਚ ਆਇਆ ਤਾਂ ਉਹਨੇ ਸਵਾਲ ਕੀਤਾ ਕਿ ਕਿਹੜਾ ਯੁੱਗ ਚੱਲ ਰਿਹਾ ਹੈ? ਮਹਾਰਾਜ ਕਹਿੰਦੇ ਕਲਯੁਗ। ਤੋ ਉਹਨੂੰ ਪਤਾ ਸੀ ਕਿ ਕਲਯੁਗ ਵਿੱਚ ਗੁਰੂ ਨਾਨਕ ਦਾ ਪਹਿਰਾ ਹੈ, ਤਾਂ ਉਹਨੇ ਪੁੱਛਿਆ ਕਿ ਕੌਣ ਹੈ ਇਸ ਵੇਲੇ ਮਾਲਕ? ਤਾਂ ਸਿੱਖਾਂ ਨੇ ਦੱਸਿਆ ਕਿ ਇਸ ਵੇਲੇ ਗੁਰੂ ਨਾਨਕ ਦੇ ਘਰ ਦੀ ਜੋਤ ਜਿਹੜੀ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਸੇਵਾ ਕਰ ਰਹੇ ਨੇ, ਉਹ ਜਗਾ ਰਹੇ ਨੇ। ਉਹਨੇ ਸਵਾਲ ਕੀਤਾ ਕਿ ਇਹ ਜਿਹੜਾ ਸੰਸਾਰ ਹੈ, ਇਹ ਸੁਪਨਾ ਕਿਵੇਂ ਹੈ?
ਤੋ ਪਿਆਰਿਓ, ਜਿਹੜੇ ਜਗਿਆਸੂ ਨੇ, ਜਿਹੜੇ ਇਸ ਸੱਚ ਦੇ ਮਾਰਗ ਉੱਤੇ ਚੱਲਦੇ ਨੇ, ਉਹਨਾਂ ਦੇ ਅੰਦਰ ਸਵਾਲ ਪੈਦਾ ਹੁੰਦੇ ਨੇ ਕਿ ਸੰਸਾਰ ਸੁਪਨਾ ਕਿਵੇਂ ਹੈ। ਗੁਰਬਾਣੀ ਦੀ ਵਿਚਾਰ ਮਹਾਂਪੁਰਸ਼ਾਂ ਪਾਸੋਂ ਬਹੁਤ ਡੂੰਘੀਆਂ ਵਿਚਾਰਾਂ ਸੁਣੀਆਂ, ਜਿਨ੍ਹਾਂ ਦੇ ਅਨੁਭਵ ਵੀ ਹੋਏ। ਤਾਂ ਇਹ ਅਨੁਭਵ ਸਾਨੂੰ ਸਾਂਝੇ ਕਰਨੇ ਚਾਹੀਦੇ ਨੇ ਤਾਂ ਕਿ ਸਾਡਾ ਮਨ ਮੰਨ ਜਾਵੇ ਕਿ ਹਾਂ, ਇਹ ਸੁਪਨਾ ਹੈ। ਹੁਣ ਪਿਆਰਿਓ, ਆਓ ਆਪਾਂ ਇੱਥੇ ਵਿਚਾਰ ਕਰਦੇ ਹਾਂ ਕਿ ਸੁਪਨਾ ਕਿਵੇਂ ਹੈ। ਸੁਪਨੇ ਦੇ ਜਿਹੜੇ ਪਦਾਰਥ ਹੋਇਆ ਕਰਦੇ ਆ, ਉਹ ਸੱਚ ਨਹੀਂ ਹੋਇਆ ਕਰਦੇ, ਪਰ ਜਿੰਨਾ ਚਿਰ ਸੁਪਨਾ ਚੱਲ ਰਿਹਾ ਹੈ ਓਨਾ ਚਿਰ ਉਹ ਪਦਾਰਥ ਸੱਚ ਹੋਇਆ ਕਰਦੇ ਆ। ਜਦੋਂ ਅਸੀਂ ਸੁਪਨਾ ਵੇਖ ਰਹੇ ਹਾਂ, ਸਾਨੂੰ ਕੁਦਰਤ ਹਰ ਰੋਜ਼ ਸੁਪਨਾ ਦਿਖਾਉਂਦੀ ਹੈ ਤਕਰੀਬਨ। ਉਸ ਸੁਪਨੇ ਵਿੱਚ ਸਾਨੂੰ ਕੁਦਰਤ ਜਾਂ ਵਾਹਿਗੁਰੂ ਪਰਮੇਸ਼ਰ ਸਾਨੂੰ ਕੁਛ ਗਿਆਨ ਦੇਣਾ ਚਾਹੁੰਦੇ ਨੇ ਸੁਪਨੇ ਰਾਹੀਂ। ਚਾਹੇ ਸੁਪਨਾ ਖੁਸ਼ੀ ਦਾ ਹੋਵੇ, ਚਾਹੇ ਡਰਾਉਣਾ ਹੋਵੇ, ਉਹ ਨਹੀਂ, ਉਹ ਮਤਲਬ ਨਹੀਂ ਹੈ। ਸਾਨੂੰ ਕੁਛ ਗਿਆਨ ਦੇਣਾ ਚਾਹੁੰਦੇ ਨੇ, ਸਾਨੂੰ ਕੁਛ ਅਨੁਭਵ ਦੇਣਾ ਚਾਹੁੰਦੇ ਨੇ, ਕਿਉਂਕਿ ਅਸੀਂ ਉਹਨਾਂ ਦੇ ਪੁੱਤਰ ਹਾਂ, ਅਸੀਂ ਉਹਨਾਂ ਦੀ ਕ੍ਰੀਏਸ਼ਨ ਹਾਂ। ਉਹ ਸਾਡੇ ਭਲੇ ਵਾਸਤੇ ਸਾਨੂੰ ਅਨੁਭਵ ਦੇਣਾ ਚਾਹੁੰਦੇ ਨੇ ਕਿ ਦੇਖ ਪਿਆ, ਤੂੰ ਹੁਣ ਸੁਪਨਾ ਦੇਖ ਰਿਹਾ ਹੈ। ਜਦੋਂ ਇਹ ਸੁਪਨਾ ਦੇਖ ਰਿਹਾ ਹੁੰਦਾ ਹੈ, ਉਸ ਵੇਲੇ ਇਹ ਸੱਤ ਹੁੰਦਾ ਹੈ। ਸੁਪਨੇ ਦੇ ਵਿੱਚ ਇਹ ਕਦੇ ਨਹੀਂ ਕਹਿੰਦਾ ਕਿ ਸੁਪਨਾ ਝੂਠ ਹੈ। ਉਸ ਵੇਲੇ ਸੁਪਨੇ ਵਿੱਚ ਜੇ ਦੁੱਖ ਆ ਰਿਹਾ ਤਾਂ ਰੋਏਗਾ, ਜੇ ਖੁਸ਼ੀ ਆ ਰਹੀ ਹੈ ਤਾਂ ਹੱਸੇਗਾ। ਜੇ ਸੁਪਨੇ ਵਿੱਚ ਇਹਦੇ ਅੱਗੇ ਸੱਪ ਆ ਗਿਆ ਤਾਂ ਉਹ ਇਹ ਨਹੀਂ ਕਹੇਗਾ ਕਿ ਕੋਈ ਨਹੀਂ ਸੁਪਨਾ ਹੈ, ਡੰਗ ਮਾਰ ਦੇਵੇ, ਕੋਈ ਸੁਪਨਾ ਹੈ, ਟੁੱਟੀ ਜਾਣਾ। ਨਹੀਂ, ਇਹ ਸੁਪਨੇ ਦਾ ਧਰਮ ਹੈ ਕਿ ਸੁਪਨੇ ਦੇ ਵਿੱਚ ਇਹਨੂੰ ਉਹ ਸੱਚ ਹੀ ਭਾਸਦਾ ਹੈ, ਉਹ ਸੱਚ ਹੀ ਹੁੰਦਾ ਹੈ ਉਸ ਵੇਲੇ। ਇਹ ਉਸ ਵੇਲੇ ਉਹਨੂੰ ਝੂਠਾ ਨਹੀਂ ਕਹਿ ਸਕਦਾ। ਸੁਪਨੇ ਵਿੱਚ ਜੇਕਰ ਇਹਦੇ ਪਿੱਛੇ ਕੋਈ ਬਲਦ ਪੈ ਗਿਆ, ਕੋਈ ਕੁੱਤਾ ਪੈ ਗਿਆ, ਤਾਂ ਇਹਨੇ ਭੱਜਣਾ ਹੈ, ਇਹਨੇ ਬਚਣਾ ਉਤੋਂ। ਉੱਥੇ ਇਹਨੂੰ ਇਹ ਗਿਆਨ ਨਹੀਂ ਹੋਣਾ ਕਿ ਇਹ ਸੁਪਨਾ ਹੈ, ਇਹ ਕੁੱਤਾ ਮੈਨੂੰ ਵੱਢ ਲੂ, ਮੈਨੂੰ ਕੁਛ ਨਹੀਂ ਹੋਣ ਲੱਗਾ ਸੁਪਨਾ। ਨਾ, ਇਹ ਭੱਜੇਗਾ, ਰੋਏਗਾ, ਸਭ ਕੁਝ ਕਰੇਗਾ। ਉਸ ਵੇਲੇ ਸੱਚ ਹੈ। ਤੋ ਸੁਪਨਾ ਜਦੋਂ ਚੱਲਦਾ ਉਦੋਂ ਸੱਚ ਹੁੰਦਾ, ਪਰ ਟੁੱਟਣ ਤੋਂ ਬਾਅਦ ਇਹ ਕਹਿੰਦਾ ਵੀ ਝੂਠ ਸੀ।
ਜਦੋਂ ਸੁਪਨਾ ਟੁੱਟਦਾ ਹੈ, ਜਿਹਨੂੰ ਜਾਗ ਆ ਜਾਂਦੀ ਹੈ, ਉਦੋਂ ਫਿਰ ਹੈਰਾਨ ਹੁੰਦਾ ਵੀ ਇਹ ਸੁਪਨੇ ਦੀਆਂ ਚੀਜ਼ਾਂ, ਸੁਪਨੇ ਦੇ ਪਦਾਰਥ ਐਡੇ ਐਡੇ ਵੱਡੇ, ਇਹ ਕਿੱਥੋਂ ਆਏ ਤੇ ਕਿੱਥੇ ਚਲੇ ਗਏ। ਸੁਪਨੇ ਵਿੱਚ ਮੈਂ ਬਲਦ ਦੇਖਿਆ, ਸੱਪ ਦੇਖਿਆ, ਪਹਾੜ ਦੇਖਿਆ, ਬੜਾ ਕੁਝ ਦੇਖਦਾ ਹੈ। ਉਹ ਸਾਰਾ ਪਦਾਰਥ ਕਿੱਥੋਂ ਆਉਂਦਾ ਹੈ ਤੇ ਸੁਪਨਾ ਟੁੱਟਣ ਤੋਂ ਬਾਅਦ ਜਾਗ 'ਚ ਜਦੋਂ ਆਉਂਦਾ, ਉਹ ਸਾਰੀਆਂ ਚੀਜ਼ਾਂ ਕਿੱਥੇ ਚਲੀਆਂ ਜਾਂਦੀਆਂ। ਉਹਨੂੰ ਮਹਾਰਾਜ ਨੇ ਕਿਹਾ ਵੀ ਇਹ ਜਿਹੜਾ ਸੰਸਾਰ ਹੈ, ਇਹ ਸੁਪਨੇ ਦੀ ਨਿਆਈ ਹੈ। ਜਦੋਂ ਤੂੰ ਸੁਪਨੇ ਵਿੱਚ ਵਿਚਰ ਰਿਹਾ ਹੈ, ਸੰਸਾਰ 'ਚ ਵਿਚਰ ਰਿਹਾ ਹੈ, ਤੈਨੂੰ ਸੱਚ ਲੱਗਦਾ ਔਰ ਇਹਨੂੰ ਇਹ ਸੱਤ ਹੈ। ਜਦੋਂ ਅਸੀਂ ਸੁਪਨੇ ਸੰਸਾਰ ਦੇ ਵਿੱਚ ਹਾਂ ਤਾਂ ਇਹਦੇ ਸਾਨੂੰ ਧਰਮ ਨਿਭਾਉਣੇ ਪੈਣੇ ਨੇ। ਇਹ ਸੰਸਾਰ ਦੇ ਵਿੱਚ ਜੋ ਧਰਮ ਨੇ, ਸਰੀਰ ਨੂੰ ਪਾਲਣਾ ਪੈਣਾ, ਸਰੀਰ ਨੂੰ ਅੰਨ ਦੇਣਾ ਪੈਣਾ ਹੈ, ਸਵਾਸ ਲੈਣੇ ਨੇ, ਇਹਨੇ ਬਿਮਾਰੀਆਂ ਤੋਂ ਬਚਣਾ ਹੈ, ਮਿਹਨਤ ਕਰਨੀ ਹੈ, ਪੈਸਾ ਕਮਾਉਣਾ ਹੈ, ਬੱਚੇ ਪਾਲਣੇ ਨੇ, ਸਾਰੀਆਂ ਡਿਊਟੀਆਂ ਕਰਨੀਆਂ ਨੇ। ਇਹਨੇ ਇਹ ਨਹੀਂ ਕਹਿਣਾ ਕਿ ਇਹ ਤਾਂ ਸੰਸਾਰ ਸੁਪਨਾ ਹੈ, ਕੋਈ ਗੱਲ ਨਹੀਂ। ਨਹੀਂ, ਇਹ ਇਹੀ ਤਾਂ ਖੇਲ ਹੈ ਪਰਮੇਸ਼ਰ ਦੀ। ਇਹ ਸੰਸਾਰ ਸੁਪਨਾ ਹੈ, ਪਰ ਇਹਦੇ ਵਿੱਚ ਇੱਕ ਫਰਕ ਇਹ ਹੈ ਕਿ ਇਹਨੂੰ ਗੁਰੂ ਇਸ ਸੰਸਾਰ ਵਿੱਚ ਆ ਕੇ ਜਗਾਉਂਦਾ ਹੈ। ਇਹਨੂੰ ਕਹਿੰਦਾ ਹੈ ਕਿ ਇਹ ਸੁਪਨਾ ਹੈ। ਜਿਵੇਂ ਆਪਾਂ ਜਿਹੜਾ ਸੁਪਨਾ ਰੋਜ਼ ਲੈਂਦੇ ਹਾਂ, ਉਹ 'ਚ ਸਾਨੂੰ ਆ ਕੇ ਕਹਿੰਦਾ ਨਹੀਂ ਕੋਈ ਕਿ ਸੁਪਨਾ ਹੈ, ਉਹ 'ਚ ਅਸੀਂ ਸੁਪਨੇ 'ਚ ਵਹਿ ਜਾਂਦੇ ਹਾਂ। ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਸੁਪਨੇ ਵਿੱਚ ਅਸੀਂ ਉਹਦੇ ਵਹਿਣ 'ਚ ਵਹਿ ਜਾਂਦੇ ਹਾਂ। ਸੁਪਨੇ ਵਿੱਚ ਸਾਨੂੰ ਕੋਈ ਆ ਕੇ ਇਹ ਨਹੀਂ ਕਹਿੰਦਾ ਕਿ ਪਿਆਰਿਆ ਇਹ ਸੁਪਨਾ ਹੈ, ਤੂੰ ਰੋ ਨਾ, ਡਰ ਨਾ, ਬੜਾ ਖੁਸ਼ ਨਾ ਹੋ, ਛਾਲਾਂ ਨਾ ਮਾਰ। ਸੁਪਨੇ ਵਿੱਚ ਸਾਨੂੰ ਜੋ ਦਿਖਾਇਆ ਜਾਂਦਾ ਅਸੀਂ ਉਹ ਹੀ ਦੇਖਦੇ ਹਾਂ, ਉਹਨੂੰ ਸੱਚ ਮੰਨਦੇ ਹਾਂ ਤੇ ਉਹਦੇ ਵਿੱਚ ਅਸੀਂ ਰੋਂਦੇ ਵੀ ਹਾਂ। ਕਈਆਂ ਨੂੰ ਇੰਨੇ ਡਰਾਉਣੇ ਸੁਪਨੇ ਆਉਂਦੇ ਨੇ ਤਾਂ ਉਹਨਾਂ ਨੂੰ ਅਟੈਕ ਵੀ ਆ ਜਾਂਦਾ ਸੁਪਨੇ ਵਿੱਚ, ਕਈ ਵਾਰੀ ਹਾਰਟ ਅਟੈਕ ਆ ਜਾਂਦਾ। ਉਹ ਕਹਿੰਦੇ ਸੁੱਤਾ ਹੀ ਰਹਿ ਗਿਆ ਜੀ, ਉਹ ਸੁਪਨਾ ਹੀ ਐਸਾ ਆਇਆ। ਜਿਵੇਂ ਗੁਰਬਾਣੀ 'ਚ ਲਿਖਿਆ ਹੈ ਕਿ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਇੱਕ ਰਾਜਾ ਜਿਹੜਾ ਆਪਣੇ ਦਰਬਾਰ 'ਚ ਤਖਤ ਤੇ ਬੈਠਾ ਹੈ, ਸਾਰੇ ਮੰਤਰੀ ਸੰਤਰੀ ਖਜ਼ਾਨਚੀ ਸਭ ਕੁਝ ਬੈਠੇ ਨੇ, ਕੋਈ ਘਾਟ ਨਹੀਂ ਹੈ। ਉਹ ਤਖਤ ਤੇ ਬੈਠੇ ਨੂੰ ਕੁਛ ਇੱਕ ਦੋ ਮਿੰਟ ਉਹ ਅੱਖ ਲੱਗ ਗਈ ਉਹਦੀ।
ਅੱਖ ਲੱਗ ਗਈ ਪਏ ਪਏ ਦੀ, ਟੇਢਾ ਜਿਹਾ ਹੋਇਆ ਥੋੜਾ ਤਖਤ ਦੇ ਉੱਤੇ, ਤਾਂ ਅੱਖ ਲੱਗੀ, ਅੱਖ ਲੱਗਣ ਸਾਰ ਸੁਪਨਾ ਆ ਗਿਆ। ਸੁਪਨਾ ਕੀ ਆਇਆ? ਭਿਖਾਰੀ ਬਣ ਗਿਆ। ਉਹ ਭਿਖਾਰੀ ਬਣ ਗਿਆ। ਹੁਣ ਭਿਖਾਰੀ ਬਣ ਕੇ ਮੰਗਦਾ ਫਿਰਦਾ। ਮਹਾਂਪੁਰਸ਼ ਸੁਣਾਇਆ ਕਰਦੇ ਸੀ ਕਿ ਉਹ ਜੰਗਲ 'ਚ ਗਿਆ ਜੀ, ਉਹਨੂੰ ਉੱਥੇ ਹਲਕੀ ਗਿੱਦੜੀ ਨੇ ਵੱਢ ਲਿਆ ਤੇ ਹਲਕੀ ਹੋਈ ਗਿੱਦੜੀ ਨੇ ਉਹਦਾ ਇਲਾਜ ਕਰਾਉਣ ਵਾਸਤੇ ਉਹ ਕਿਤੇ ਗਿਆ ਵੈਦ ਕੋਲੇ। ਵੈਦ ਕਹਿੰਦਾ ਮੈਨੂੰ ਇੱਕ ਕੌਡੀ ਚਾਹੀਦੀ ਹੈ ਜਾਂ ਇੱਕ ਟਕਾ ਚਾਹੀਦਾ ਹੈ, ਇੱਕ ਪੈਸਾ ਚਾਹੀਦਾ ਦਵਾਈ ਦਾ। ਇਹਦੇ ਕੋਲ ਕੋਈ ਪੈਸਾ ਨਹੀਂ ਹੈ, ਇਹ ਰੋਂਦਾ ਫਿਰਦਾ, ਮੰਗਦਾ ਫਿਰਦਾ ਲੋਕਾਂ ਨੂੰ, ਇੱਕ ਪੈਸਾ ਦੇ ਦਿਓ, ਮੈਂ ਇਲਾਜ ਕਰਾਉਣਾ, ਮੈਨੂੰ ਹਲਕੀ ਗਿੱਦੜੀ ਨੇ ਵੱਢ ਲਿਆ। ਸੁਪਨੇ 'ਚ ਬਹੁਤ ਕੁਝ ਹੋ ਸਕਦਾ। ਰੋਂਦਾ ਉਹ ਸੁਪਨਾ ਆਉਣ ਸਾਰ, ਸੁਪਨਾ ਨਹੀਂ ਸੀ ਆਇਆ ਰਾਜਾ ਸੀ, ਸੁਪਨਾ ਨਹੀਂ ਸੀ ਜਦੋਂ ਆਇਆ ਰਾਜਾ ਸੀ, ਪਰ ਸੁਪਨਾ ਆਉਣ ਦਾ ਕਾਰਨ ਕੀ ਹੈ? ਨੀਂਦ। ਉਹਨੂੰ ਨੀਂਦ ਆ ਗਈ ਤੇ ਨੀਂਦ ਵਿੱਚ ਸੁਪਨਾ ਚੱਲ ਪਿਆ ਤੇ ਸੁਪਨੇ ਵਿੱਚ ਉਹ ਹੁਣ ਭਿਖਾਰੀ ਬਣ ਕੇ ਰੋਂਦਾ ਫਿਰਦਾ ਹੈ। ਹੁਣ ਉਸ ਵੇਲੇ ਉਸ ਭਿਖਾਰੀ ਨੂੰ, ਉਸ ਜਿਹੜਾ ਰਾਜਾ ਸੀ ਕਦੇ, ਉਹ ਭਿਖਾਰੀ ਹੈ ਤੇ ਉਹਨੂੰ ਉਸ ਵੇਲੇ ਸੁਪਨੇ 'ਚ ਆ ਕੇ ਕੋਈ ਜਗਾਵੇ ਜਾਂ ਉਹਨੂੰ ਕੋਈ ਇੱਕ ਟਕਾ ਦੇਵੇ, ਦੱਸੋ ਦੋਵਾਂ ਵਿੱਚ ਗੱਲਾਂ 'ਚੋਂ ਕਿਹੜੀ ਚੀਜ਼ ਜ਼ਰੂਰੀ ਹੈ? ਜੇ ਉਹਨੂੰ ਸੁਪਨੇ ਵਿੱਚ ਕੋਈ ਇੱਕ ਟਕਾ ਦੇ ਦੇਵੇ ਤੇ ਉਹ ਜਾ ਕੇ ਇਲਾਜ ਕਰਾ ਲਵੇ ਆਪਣੇ ਵੱਢੇ ਹੋਏ ਦਾ, ਹਲਕਾਏ ਦਾ, ਇਹ ਜ਼ਰੂਰੀ ਹੈ ਕਿ ਉਹਨੂੰ ਸੁਪਨੇ ਤੋਂ ਕੋਈ ਜਗਾ ਦੇਵੇ, ਕੋਈ ਸਮਰੱਥ ਪੁਰਸ਼ ਉਹਦੇ ਸੁਪਨੇ ਬਾਰੇ ਜਾਣਦਾ ਹੋਵੇ, ਉਹਨੂੰ ਜਗਾ ਦੇਵੇ। ਜਾਗਣਾ ਜ਼ਰੂਰੀ ਹੈ, ਸੁਪਨੇ ਦੇ ਪਦਾਰਥ ਜ਼ਰੂਰੀ ਨਹੀਂ ਹੈ, ਜਾਗਣਾ ਜ਼ਰੂਰੀ ਹੈ। ਇਸ ਕਰਕੇ ਇਹ ਜਿਹੜਾ ਮਨੁੱਖ ਹੈ, ਇਹ ਮਾਇਆ ਦੀ ਨੀਂਦ 'ਚ ਸੌਂ ਗਿਆ ਹੈ। ਤਾਂ ਇਹ ਜਾਗਿਆ ਹੋਇਆ, ਜਾਗਿਆ ਹੋਇਆ ਸੀ। ਇਹ ਜਾਗਤ ਹੈ, ਇਹ ਚੇਤਨ ਹੈ, ਇਹ ਅਵੇਅਰ ਹੈ, ਇਹਦੀ ਇਹਦਾ ਸਰੂਪ ਹੀ ਜਾਗਰਤ ਹੈ। ਪਰ ਉਹਦੀ ਖੇਲ ਦੇ ਅੰਦਰ ਇਹਨੂੰ ਇੱਕ ਠਗਮੂਰੀ ਬੂਟੀ ਸੁੰਘਾਤੀ ਪਰਮੇਸ਼ਰ ਨੇ। ਕੁਰਬਾਨ ਕੀਤਾ ਤਿਸੇ ਵਿਟੋ ਜਿਨ ਮੋਹ ਮੀਠਾ ਲਾਇਆ। ਉਹ ਮਿੱਠੀ ਬੂਟੀ ਮੋਹ ਲੈ ਲਓ, ਉਹਨੂੰ ਕਹਿ ਲਓ ਮੋਹ ਦੀ ਨੀਂਦ ਕਹਿ ਦੋ, ਉਹਨੂੰ ਮਾਇਆ ਦੀ ਨੀਂਦ ਕਹਿ ਦੋ, ਅਗਿਆਨ ਦੀ ਨੀਂਦ ਕਹਿ ਦੋ, ਸਭ ਇੱਕੋ ਹੀ ਹੈ। ਉਸ ਨੀਂਦ ਦੇ ਪ੍ਰਭਾਵ ਥੱਲੇ ਇਹਨੂੰ ਇੱਕ ਸੁਪਨਾ ਚੱਲ ਪਿਆ ਇਹਦਾ, ਮੇਰਾ ਇਹ ਹੈ, ਪਦਾਰਥ ਹੈ, ਚੀਜ਼ਾਂ ਨੇ, ਰਿਸ਼ਤੇ ਨੇ, ਕਿੰਨਾ ਕੁਛ ਹੈ ਇਸ ਸੁਪਨੇ ਵਿੱਚ, ਇਸ ਸੰਸਾਰ 'ਚ। ਹੁਣ ਉਹਨਾਂ ਨੂੰ ਸੱਤ ਸਮਝ ਕੇ ਜੇ ਤਾਂ ਆਪਣੀਆਂ ਡਿਊਟੀਆਂ ਪੂਰੀਆਂ ਕਰਦਾ, ਭਾਗ ਐਸੇ ਹੁੰਦੇ, ਕੋਈ ਬੇਨਤੀ ਕਰਦਾ, ਅਰਦਾਸ ਕਰਦਾ ਕਿ ਮੈਨੂੰ ਕੋਈ ਸੰਤ ਮਹਾਂਪੁਰਸ਼ ਮਿਲ ਜਾਵੇ, ਕਿਤੇ ਗੁਰਬਾਣੀ ਸੁਣਦਾ ਗੁਰੂ ਦੀ, ਸੁਪਨੇ ਦੇ ਵਿੱਚ ਹੀ ਸੁਣ ਲੈਂਦਾ, ਤਾਂ ਸੁਪਨੇ ਵਿੱਚ ਇਹਨੂੰ ਲਾਲਸਾ ਲੱਗ ਜਾਂਦੀ ਕਿ ਮੈਨੂੰ ਕੋਈ ਗੁਰੂ ਮਿਲ ਜਾਵੇ, ਮੇਰੇ ਦੁੱਖ ਨੂੰ ਦੂਰ ਕਰ ਦੇਵੇ। ਜਿਵੇਂ ਉਹ ਰਾਜਾ ਟਕਾ ਮੰਗਦਾ ਫਿਰਦਾ, ਮੈਨੂੰ ਟਕਾ ਦੇ ਦਿਓ, ਮੈਂ ਇਲਾਜ ਕਰਾਉਣਾ ਸੁਪਨੇ ਵਿੱਚ। ਰਾਜੇ ਜਨਕ ਨੂੰ ਵੀ ਸੁਪਨਾ ਹੀ ਆਇਆ ਸੀ। ਜੋ ਜਨਕ ਰਾਜਾ ਸੀ, ਬਹੁਤ ਉੱਚੀ ਸੁਰਤ ਵਾਲਾ ਰਾਜਾ ਸੀ, ਉਹਨੂੰ ਵੀ ਸੁਪਨਾ ਆਇਆ ਸੀ। ਉਹ ਵੀ ਸੁਪਨੇ ਵਿੱਚ ਕੰਗਾਲ ਹੋ ਗਿਆ ਸੀ, ਭਿਖਾਰੀਆਂ ਵਾਲਾ ਹਾਲ ਉਹਦਾ ਹੋ ਗਿਆ ਸੀ। ਸੁਪਨਾ ਇੰਨਾ ਉਹਨੂੰ ਦ੍ਰਿੜ ਹੋ ਗਿਆ ਸੀ, ਜਦੋਂ ਉਹਨੂੰ ਜਾਗ ਆਈ ਸੀ ਨਾ, ਤਾਂ ਉਹਨੂੰ ਇਹ ਨਹੀਂ ਸੀ ਪਤਾ ਲੱਗ ਰਿਹਾ ਕਿ ਜਿਹੜੀ ਮੈਨੂੰ ਹੁਣ ਜਾਗ ਆਈ ਹੈ, ਰਾਜਾ ਹਾਂ ਮੈਂ, ਇਹ ਸੱਚ ਹੈ ਕਿ ਜਿਹੜਾ ਮੈਨੂੰ ਹੁਣੇ ਪਹਿਲਾਂ ਅਨੁਭਵ ਹੋਇਆ ਸੀ ਕਿ ਭਿਖਾਰੀ ਹਾਂ, ਉਹ ਸੱਚ ਹੈ। ਉਹ 'ਚ ਫੈਸਲਾ ਨਹੀਂ ਕੋਈ ਕਰ ਪਾਇਆ, ਇੰਨਾ ਡੂੰਘਾ ਚਲਿਆ ਗਿਆ ਸੁਪਨੇ ਵਿੱਚ। ਉਹ ਫੈਸਲਾ ਕਰਨ ਵਾਸਤੇ ਉਹਨੂੰ ਅੱਠ ਸਾਲ ਲੱਗ ਗਏ। ਸਾਧੂਆਂ ਨੂੰ ਪੁੱਛਦਾ, ਰਿਸ਼ੀਆਂ ਨੂੰ ਪੁੱਛਦਾ, ਬ੍ਰਾਹਮਣਾਂ ਨੂੰ ਪੁੱਛਦਾ, ਇਕੱਠੇ ਕਰ, ਦੱਸੋ ਭਾਈ ਇਹ ਸੱਚ ਕਿ ਉਹ ਸੱਚ। ਕਿਸੇ ਨੂੰ ਪਤਾ ਲੱਗਦਾ ਨਹੀਂ ਸੀ ਹੈ, ਖੋਲ ਕੇ ਬੋਲਦਾ ਨਹੀਂ ਸੀ ਹੈ ਉਹ। ਅਸ਼ਟਾਵਕਰ ਨੂੰ ਪਤਾ ਲੱਗ ਗਿਆ। ਅਸ਼ਟਾਵਕਰ ਜਿਹੜਾ ਸੀ ਉਹ ਉੱਚਾ ਸਾਧੂ ਸੀ, ਉਹਨੂੰ ਪਤਾ ਲੱਗ ਗਿਆ ਕਿ ਰਾਜੇ ਨੂੰ ਸੁਪਨਾ ਆਇਆ ਹੋਇਆ, ਰਾਜਾ ਖੁੱਲ੍ਹ ਕੇ ਗੱਲ ਨਹੀਂ ਕਰਦਾ। ਅਸ਼ਟਾਵਕਰ ਗਿਆ ਉੱਥੇ ਦਰਬਾਰ 'ਚ ਗਿਆ, ਉੱਥੇ ਰਾਜੇ ਨੂੰ ਕਿਹਾ ਉਹਨੇ ਕਿ ਰਾਜੇ ਤੇਰਾ ਸਵਾਲ ਕੀ ਹੈ? ਕਹਿੰਦਾ ਇਹ ਇਹ ਸੱਚਾ ਕਿ ਉਹ ਉਹ ਸੱਚਾ? ਕਹਿੰਦਾ ਇਹ ਵੀ ਝੂਠਾ ਤੇ ਉਹ ਵੀ ਝੂਠਾ। ਉਹ ਹੁਣ ਰਾਜਾ ਖੁੱਲ੍ਹ ਕੇ ਗੱਲ ਨਹੀਂ ਸੀ ਕਰਦਾ। ਅਸ਼ਟਾਵਕਰ ਕਹਿੰਦਾ ਤੂੰ ਡਰਦਾ ਹੈ ਆਪਣੀ ਬੇਇੱਜ਼ਤੀ ਹੋਣ ਤੋਂ ਕਿ ਮੈਂ ਭਿਖਾਰੀ ਬਣ ਗਿਆ, ਤੈਨੂੰ ਸੁਪਨਾ ਆਇਆ ਸੀ ਨਾ, ਤੂੰ ਕਹਿੰਦਾ ਇਹ ਸੱਚਾ ਕਿ ਉਹ ਸੱਚਾ, ਦੋਨੇ ਝੂਠੇ ਨੇ। ਉੱਥੇ ਅਸ਼ਟਾਵਕਰ ਨੇ ਗਿਆਨ ਕਰਾਇਆ ਸੀ ਰਾਜੇ ਜਨਕ ਨੂੰ। ਉਹਦੇ ਗਿਆਨ ਹੋਣ ਦਾ ਕਾਰਨ ਵੀ ਉਹ ਸੁਪਨਾ ਸੀ। ਉਹ ਇੰਨਾ ਦੁਖੀ ਹੋ ਗਿਆ ਸੁਪਨੇ ਵਿੱਚ ਕਿ ਉਹਨੂੰ ਫਿਰ ਬਾਅਦ ਚ ਸੰਤ ਮਿਲਿਆ, ਉਹਨੂੰ ਗਿਆਨ ਕਰਾਇਆ, ਬ੍ਰਹਮ ਗਿਆਨੀ ਹੋਇਆ ਜਨਕ। ਐਵੇਂ ਜਿਵੇਂ ਸਾਨੂੰ ਜੋ ਸੁਪਨੇ ਆਉਂਦੇ ਨੇ ਪਿਆਰਿਓ, ਇਹ ਸਾਨੂੰ ਕੁਦਰਤ ਕੁਝ ਸਿਖਾਉਣਾ ਚਾਹੁੰਦੀ ਹੈ। ਕਦੇ ਬਹੁਤ ਖੁਸ਼ੀ ਵਾਲੇ, ਕਦੇ ਬਹੁਤ ਡਰਾਉਣੇ, ਦੋਨੇ ਸੁਪਨੇ ਨੇ, ਦੋਵੇਂ ਪਦਾਰਥ ਰਿਹਾ ਨਹੀਂ ਕਰਦੇ ਜਦੋਂ ਜਾਗ ਆ ਜਾਂਦੀ ਹੈ। ਮੇਨ ਮੁੱਦਾ ਹੈ ਜਾਗਣਾ, ਜਗਾਵੇ ਕੌਣ ਹੁਣ?
ਸਾਨੂੰ ਸੁਪਨੇ ਵਿੱਚ ਕੋਈ ਆ ਕੇ ਕਹਿੰਦਾ ਨਹੀਂ ਹੈ ਕਿ ਸੁਪਨਾ ਹੈ, ਆਪਾਂ ਪਹਿਲਾਂ ਬਚਨ ਕੀਤਾ। ਫਿਰ ਜਗਾਵੇ ਕੌਣ? ਉਹ ਜਗਾਉਣ ਦੀ ਬਾਤ ਜਿਹੜੀ ਹੈ ਤਾਂ ਇਹ ਪਰਮੇਸ਼ਰ ਦਾ ਇੰਤਜ਼ਾਮ ਹੈ। ਇਸ ਜੀਵ ਨੂੰ ਮਾਇਆ ਦੀ ਨੀਂਦ ਚੋਂ ਇਹਦਾ ਇਹ ਸੁਪਨਾ ਤੋੜਨ ਵਾਸਤੇ ਇੱਥੇ ਸੰਤ ਭੇਜੇ ਹੋਏ ਨੇ। ਗੁਰਬਾਣੀ ਤਾਂ ਹੈ ਹੀ, ਗਿਆਨ ਤਾਂ ਹੈ ਗੁਰੂ ਦਾ, ਪਰ ਉਸ ਗੁਰਬਾਣੀ ਰਾਹੀਂ, ਉਸ ਗਿਆਨ ਰਾਹੀਂ ਸੰਤ ਉਸ ਦਾ ਛਿੱਟਾ ਮਾਰਦੇ ਨੇ ਮੂੰਹ ਦੇ ਉੱਤੇ ਉਹਦੇ। ਉਹ ਵੇਖ ਲੈਂਦੇ ਨੇ ਕਿ ਇਹਦਾ ਹੁਣ ਜਾਗਣ ਦਾ ਸਮਾਂ ਆ ਗਿਆ, ਇੱਥੇ ਮਾਇਆ ਪਈ ਹੋਈ ਹੈ। ਤੋ ਸੰਤ ਗੁਰਬਾਣੀ ਦੇ ਗਿਆਨ ਦਾ ਛਿੱਟਾ ਇਹਦੇ ਮੂੰਹ ਤੇ ਮਾਰਦੇ ਨੇ। ਉਹ ਸੀਤਲ ਜਲ ਦਾ ਜਦੋਂ ਛਿੱਟਾ ਇਹਦੇ ਮੂੰਹ ਤੇ ਵੱਜਦਾ ਹੈ, ਇਹਦੀਆਂ ਅੱਖਾਂ ਖੁੱਲਦੀਆਂ ਨੇ, ਇਹਦਾ ਸੁਪਨਾ ਟੁੱਟ ਜਾਂਦਾ। ਗੁਰਬਾਣੀ ਦੇ ਗਿਆਨ ਦਾ ਛਿੱਟਾ ਮਾਰਦੇ ਨੇ। ਤੇ ਇਹ ਜਿਹਦੇ ਇਹ ਛੱਟਾ ਵੱਜ ਗਿਆ ਗੁਰਬਾਣੀ ਦੇ ਗਿਆਨ ਦਾ, ਕਿਸੇ ਪੂਰਨ ਮਹਾਂਪੁਰਸ਼ਾਂ ਰਾਹੀਂ ਵੱਜੇ, ਆਮ ਨਾ ਵੱਜੇ ਜਿਹੜੇ ਪੈਸੇ ਲੈ ਲੈ ਕੇ ਕੀਰਤਨ ਕਰਦੇ ਨੇ, ਰਾਗੀ, ਕਥਾਕਾਰ ਜੋ ਵੀ ਹੈ, ਠੀਕ ਹੈ, ਉਹਨਾਂ ਦਾ ਇਹ ਧੰਦਾ ਹੈ, ਉਹਦਾ ਸੇਵਾ ਕਹਿੰਦੇ ਨੇ। ਪਰ ਪਿਆਰਿਓ, ਆਪਾਂ ਸਭ ਜਾਣਦੇ ਹਾਂ ਮਜਬੂਰੀਆਂ ਵੀ ਨੇ, ਕੁਛ ਰੁਜ਼ਗਾਰ ਵੀ ਨਹੀਂ ਹੈ, ਫਿਰ ਪਾਠੀ ਬਣਨਾ ਪੈਂਦਾ ਉਹਨਾਂ ਨੂੰ, ਰਾਗੀ ਬਣਨਾ ਪੈਂਦਾ, ਕਥਾਕਾਰ ਬਣਨਾ ਪੈਂਦਾ, ਸਿੱਖਣੀ ਪੈਂਦੀ ਹੈ ਕਥਾ, ਟ੍ਰੇਨਿੰਗ ਲੈਣੀ ਪੈਂਦੀ ਹੈ, ਫਿਰ ਜਾ ਕੇ ਕਥਾਕਾਰ ਬਣ ਕੇ ਆਪਣਾ ਜੀਵਨ ਚਲਾਉਂਦੇ ਨੇ। ਠੀਕ ਹੈ, ਪਰ ਫਿਰ ਵੀ ਕਮਾਈ ਅਨੁਭਵ ਤਾਂ ਹੋਣਾ ਚਾਹੀਦਾ ਜ਼ਰੂਰੀ, ਜੇ ਕਿਸੇ ਨੂੰ ਜਗਾਉਣਾ ਹੈ। ਉਹ ਮਹਾਂਪੁਰਸ਼ਾਂ ਕੋਲੇ ਸ਼ਕਤੀ ਹੁੰਦੀ ਆ, ਉਹ ਗੁਰਬਾਣੀ ਨੂੰ ਪੂਰੀ ਸ਼ਕਤੀ ਨਾਲ ਮਾਰਦੇ ਨੇ, ਉਹ ਬਚਨਾਂ ਨੂੰ ਪੂਰੀ ਸ਼ਕਤੀ ਨਾਲ ਮਾਰਦੇ ਨੇ। ਜਿਵੇਂ ਮਹਾਂਪੁਰਸ਼ ਦੱਸਿਆ ਕਰਦੇ ਕਿ ਇੱਕ ਤਾਂ ਇੱਕ ਤਾਂ ਕਾਰਤੂਸ ਵੈਸੇ ਕਿਸੇ ਬੰਦੇ ਦੇ ਮਾਰ ਦੋ ਹੱਥ ਨਾਲ ਕੁਝ ਨਹੀਂ ਹੋਣ ਲੱਗਾ, ਇੱਕ ਬੰਦੂਕ 'ਚ ਪਾ ਕੇ ਮਾਰੋ ਉਹਨੂੰ, ਫਿਰ ਉਹ ਧਮਾਕਾ ਕਰਦਾ। ਤੋ ਜਿਹੜੀ ਗੁਰਬਾਣੀ, ਜਿਹੜੇ ਵਚਨ ਉਹ ਪੂਰਨ ਮਹਾਂਪੁਰਸ਼ਾਂ ਦੀ ਰਸਨਾ ਤੋਂ ਪੂਰੀ ਸ਼ਕਤੀ ਨਾਲ ਵੱਜਦੇ ਨੇ, ਉਹ ਜਗਾਉਂਦੇ ਨੇ ਇਹਨੂੰ। ਆਮ ਬੰਦਾ ਨਹੀਂ ਜਾ ਸਕਦਾ ਸਕਦਾ। ਤੋ ਮਹਾਂਪੁਰਸ਼ ਇਸ ਵਾਸਤੇ ਸਾਰੇ ਸੰਸਾਰ ਤੇ ਰੱਖੇ ਨੇ ਪਰਮੇਸ਼ਰ ਨੇ, ਹਰ ਮਜ਼ਹਬ ਧਰਮ ਵਿੱਚ ਆਉਂਦੇ ਨੇ, ਉਹ ਬਚਨਾਂ ਦੇ ਤੀਰ ਮਾਰਦੇ ਨੇ, ਛੱਟਾ ਮਾਰਦੇ ਨੇ ਜਗਾਉਣ ਵਾਸਤੇ ਜਗਿਆਸਾ ਨੂੰ। ਫਿਰ ਉਹ ਜਾਗ ਵੀ ਜਾਂਦੇ ਨੇ। ਫਿਰ ਭਾਗਾਂ ਵਾਲਿਆਂ ਦੇ ਹਿੱਸੇ ਆਉਂਦਾ ਇਹ ਜਲ, ਸੀਤਲ ਜਲ, ਸੰਤ ਸੰਗ ਜਾ ਕਾ ਮਨ ਸੀਤਲ। ਉਹਦਾ ਛਿੱਟਾ ਵੱਜ ਗਿਆ, ਉਹਦਾ ਸੁਪਨਾ ਟੁੱਟ ਗਿਆ।
ਸੋ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਜੋਗੀ ਨੂੰ ਕਿ ਜੋਗੀ, ਜਿੰਨਾ ਚਿਰ ਸੁਪਨਾ ਹੈ ਤਾਂ ਸੁਪਨਾ ਸੱਚ ਹੈ, ਉਹ ਸੁਪਨੇ ਦੇ ਧਰਮ ਨਿਭਾਉਣੇ ਪੈਣੇ ਨੇ। ਸੁਪਨੇ ਵਿੱਚ ਸਭ ਕੁਝ ਕਰਨਾ ਪੈਣਾ, ਚਾਹੇ ਤੂੰ ਸੰਨਿਆਸੀ ਹੈ, ਚਾਹੇ ਤੂੰ ਯੋਗੀ ਹੈ, ਤੈਨੂੰ ਪ੍ਰਸ਼ਾਦਾ ਚਾਹੀਦਾ, ਤੈਨੂੰ ਕੱਪੜਾ ਚਾਹੀਦਾ, ਤੈਨੂੰ ਰਹਿਣ ਵਾਸਤੇ ਚਾਹੀਦਾ ਹੈ। ਇੱਥੇ ਸਾਰਿਆਂ ਵਾਸਤੇ ਕੁਦਰਤ ਬਰਾਬਰ ਹੈ। ਤੈਨੂੰ ਪੀਣ ਵਾਸਤੇ ਪਾਣੀ ਚਾਹੀਦਾ, ਚਾਹੇ ਗ੍ਰਸਤੀ ਹੈ ਚਾਹੇ ਸੰਨਿਆਸੀ ਹੈ, ਸਾਰੇ ਉਸ ਸੁਪਨੇ ਵਿੱਚ ਨੇ। ਹਾਂ, ਜਿਹਦਾ ਸੁਪਨਾ ਟੁੱਟ ਗਿਆ, ਜਿਹਨੂੰ ਜਿਹਦੀ ਹੁਣ ਸੁਪਨਾ ਦੋ ਤਰੀਕੇ ਨਾਲ ਟੁੱਟਦਾ। ਇੱਕ ਤਾਂ ਇਹ ਸੰਸਾਰ 'ਚ ਰਹਿੰਦੇ ਰਹਿੰਦੇ ਇਹਨੂੰ ਗੁਰੂ ਮਿਲ ਜਾਵੇ, ਸੰਤ ਮਿਲ ਜਾਵੇ, ਗੁਰਬਾਣੀ ਮਿਲ ਜਾਵੇ, ਛੱਟਾ ਵੱਜ ਜਾਵੇ ਇਹਦੇ, ਇਹਦੀ ਅੱਖਾਂ ਖੁੱਲ੍ਹ ਜਾਣ, ਇਹਨੂੰ ਪਤਾ ਲੱਗ ਜਾਵੇ ਕਿ ਸੱਚ ਕੀ ਹੈ। ਸੁਪਨੇ ਦੇ ਪਦਾਰਥ ਇਹਦੇ ਫਿਰ ਗਾਇਬ ਹੋ ਜਾਂਦੇ ਨੇ, ਫਿਰ ਇਹ ਸੱਚ ਨਾਲ ਜੁੜਦਾ, ਝੂਠ ਗਾਇਬ ਹੋ ਜਾਂਦਾ, ਫਿਰ ਸੱਚ ਨਾਲ ਜੁੜਦਾ ਜੁੜ ਜਾਂਦਾ। ਇੱਕ ਤਾਂ ਐਂ ਟੁੱਟਦਾ ਸੁਪਨਾ ਇਹਦਾ, ਜਾਂ ਫਿਰ ਜੇ ਕੋਈ ਸੰਤ ਨਹੀਂ ਮਿਲਦਾ ਇਹਨੂੰ, ਤਾਂ ਇਹਦੀ ਸਾਰੀ ਉਮਰ ਸੁਪਨੇ 'ਚ ਲੰਘ ਜਾਂਦੀ ਹੈ। ਸਾਰੀ ਉਮਰ ਰਾਤ ਕਿਹਾ ਗੁਰਬਾਣੀ 'ਚ, ਰੈਣ ਗਈ, ਉਹ ਰਾਤ ਰਾਤ ਸਾਰੀ ਲੰਘ ਜਾਂਦੀ ਹੈ। ਤੇ ਜਦੋਂ ਇਹਦਾ ਸਰੀਰ ਛੁੱਟਦਾ ਹੈ, ਜਦੋਂ ਜਿਹਨੂੰ ਕਹਿੰਦੇ ਮੌਤ ਹੁੰਦੀ, ਆਪਾਂ ਮੌਤ ਕਹਿ ਦਿੰਦੇ ਹਾਂ, ਸਰੀਰ ਇਹ ਛੱਡਦਾ ਜਦੋਂ, ਉਸ ਵੇਲੇ ਸੁਪਨਾ ਟੁੱਟਦਾ ਇਹਦਾ, ਉਸ ਵੇਲੇ ਇਹ ਜਾਗਦਾ ਹੈ। ਫਿਰ ਅੱਖਾਂ ਖੋਲ ਜਦੋਂ ਅੱਗੇ ਖੋਲਦਾ ਜਾਂਦਾ ਦਰਗਾਹ 'ਚ, ਦਰਗਾਹ ਕਹਿੰਦੇ ਨੇ ਜਿੱਥੇ ਅਜੇ ਇਹਨੂੰ ਨਵਾਂ ਸਰੀਰ ਨਹੀਂ ਮਿਲਿਆ ਹੁੰਦਾ ਤੇ ਇਹ ਸਰੀਰ ਛੱਡ ਚੁੱਕਿਆ ਹੁੰਦਾ, ਉਹ ਜਿਹੜਾ ਵਕਫਾ ਹੁੰਦਾ ਉੱਥੇ ਜਾਗਿਆ ਹੁੰਦਾ ਹੈ। ਉੱਥੇ ਫਿਰ ਇਹਨੂੰ ਪਛਤਾਵਾ ਬਹੁਤ ਹੁੰਦਾ ਹੈ, ਉੱਥੇ ਫਿਰ ਇਹ ਰੋਂਦਾ ਵੀ ਹੈ, ਮਿੰਨਤਾਂ ਵੀ ਕਰਦਾ ਹੈ ਕਿ ਮੇਰਾ ਸਮਾਂ ਲੰਘ ਗਿਆ, ਮੈਨੂੰ ਪਤਾ ਹੀ ਨਹੀਂ ਲੱਗਿਆ, ਮਾਇਆ 'ਚ ਮੇਰਾ ਜੀਵਨ ਲੰਘ ਗਿਆ, ਗਿਆਨ 'ਚ ਲੰਘ ਗਿਆ ਜੀ। ਉਸ ਵੇਲੇ ਜਾਗਦਾ, ਜਿਹਨੂੰ ਕਬੀਰ ਸਾਹਿਬ ਕਹਿੰਦੇ ਨੇ, ਕਹਿਤ ਕਬੀਰ ਤਬੀ ਨਰ ਜਾਗੇ, ਜਮ ਕਾ ਡੰਡ ਮੁੰਡ ਮੈਂ ਲਾਗੇ। ਉਦੋਂ ਜਾਗਦਾ, ਪਰ ਉਹ ਜਾਗ ਇਹਦੀ ਕਿਸੇ ਕੰਮ ਦੀ ਨਹੀਂ ਹੁੰਦੀ। ਉਸ ਵੇਲੇ ਫਿਰ ਇਹਨੂੰ ਅਗਲਾ ਜਨਮ ਦਿੱਤਾ ਜਾਂਦਾ ਹੈ ਕਿ ਠੀਕ ਹੈ, ਤੂੰ ਹੁਣ ਜਾਗ ਗਿਆ, ਤੈਨੂੰ ਪਤਾ ਲੱਗ ਗਿਆ, ਤਾਂ ਇੱਥੇ ਸਾਰੇ ਜਾਗਦੇ ਨੇ, ਦਰਗਾਹ 'ਚ ਤਾਂ ਸਭ ਜਾਗਦੇ ਨੇ, ਪਤਾ ਲੱਗਦਾ ਸੱਚ ਵਿੱਚੋਂ ਸੱਚੀ ਦਰਗਾਹ ਨਾ, ਉਹਦੇ ਸੱਚ ਹੈ। ਉੱਥੇ ਫੇਰ ਮੁੜ ਕੇ ਇਹਨੂੰ ਸਰੀਰ 'ਚ ਪਾ ਕੇ ਇਹਦੇ ਉੱਤੇ ਮਾਇਆ ਪਾਈ ਜਾਂਦੀ ਹੈ, ਇੱਥੇ ਆ ਕੇ ਫੇਰ ਭੁੱਲ ਜਾਂਦਾ ਹੈ। ਇਸ ਅਵਸਥਾ 'ਚ ਆ ਕੇ, ਮਾਇਆ ਦੀ ਅਵਸਥਾ 'ਚ ਆ ਕੇ, ਇਸ ਖੇਲ ਦੀ ਅਵਸਥਾ 'ਚ ਆ ਕੇ ਫੇਰ ਭੁੱਲ ਜਾਂਦਾ ਹੈ, ਫੇਰ ਫੇਰ ਸੁਪਨਾ ਚੱਲ ਪੈਂਦਾ ਇਹਦਾ। ਤਾਂ ਪਿਆਰਿਓ, ਵੱਡੀ ਬਾਤ ਹੈ ਕਿ ਇਹਨੂੰ ਕੋਈ ਜਗਾਉਣ ਵਾਲਾ ਵੱਡੇ ਭਾਗਾਂ ਨਾਲ ਮਿਲ ਜਾਵੇ। ਉਹ ਮਿਲਦੇ ਭਾਗਾਂ ਨਾਲ ਨੇ ਪਿਆਰਿਓ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ।
ਜਦੋਂ ਭਾਗ ਜਾਗਦੇ ਬੰਦੇ ਦੇ ਹੁੰਦਾ ਹੈ ਮਿਲਾਪ ਸੰਤਾਂ ਦਾ ਜਾਂ ਗੁਰੂ ਦਾ ਮਿਲਾਪ ਹੋ ਜਾਂਦਾ, ਸੰਤਾਂ ਦਾ ਮਿਲਾਪ ਇੱਕੋ ਹੀ ਬਾਤ ਹੈ ਪਿਆਰਿਓ। ਸੰਤਾਂ ਗੁਰੂਆਂ ਦਾ ਹੀ ਅੱਗੇ ਇੰਤਜ਼ਾਮ ਸੰਤ ਰੱਖੇ ਹੋਏ ਨੇ ਜਿਹੜੇ ਵਾਰ-ਵਾਰ ਆਉਂਦੇ ਸੰਸਾਰ ਤੇ। ਗੁਰੂ ਨੇ ਇੱਕ ਵਾਰ ਗਿਆਨ ਦੇ ਦਿੱਤਾ, ਇੱਕ ਵਾਰੀ ਦਿਖਾ ਦਿੱਤਾ ਅਨੁਭਵ ਇਸ ਮਨੁੱਖ ਨੂੰ ਕਿ ਤੂੰ ਕੀ ਹੈ। ਉਹ ਉਸ ਤੋਂ ਬਾਅਦ ਉਹ ਗਿਆਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਹਾਰਾਜ ਨੇ ਸਾਰਾ ਲਾ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਹੁਣ ਭਾਈ ਸੰਤ ਆਉਣਗੇ, ਇਹ ਗੁਰਬਾਣੀ ਦੇ ਗਿਆਨ ਰਾਹੀਂ ਛੱਟੇ ਮਾਰ ਕੇ ਸੁਪਨਾ ਤੋੜਨਗੇ। ਸੋ ਸੁਪਨੇ ਦੇ ਵਿੱਚ ਵੀ ਸੱਚ ਹੁੰਦਾ ਹੈ, ਪਰ ਉਹ ਸੁਪਨਾ ਟੁੱਟਣ ਤੋਂ ਬਾਅਦ ਇਹਨੂੰ ਇਹ ਅਨੁਭਵ ਹੁੰਦਾ ਕਿ ਭਾਈ ਇਹ ਸੁਪਨਾ ਸੀ। ਹੁਣ ਕਈਆਂ ਨੂੰ ਸੁਪਨਾ ਐਸਾ ਆ ਜਾਂਦਾ ਖੁਸ਼ੀ ਦਾ, ਉਹ ਜਦੋਂ ਅੱਖਾਂ ਖੋਲਦੀਆਂ ਨੇ ਕਹਿੰਦੇ ਉਹ ਆ ਕੀ ਹੋ ਗਿਆ ਯਾਰ। ਇੱਕ ਉਹ ਸੁਣਾਇਆ ਕਰਦੇ ਸੀ ਕਿ ਉਹ ਬਲਦ ਨਹੀਂ ਸੀ ਵਿਕਦਾ ਕਿਸੇ ਦਾ, ਬਲਦ ਮਾੜਾ ਸੀ, ਉਹਨੂੰ ਐਸੀ ਵਿਕ ਜਾਵੇ, ਮੇਰਾ ਹਜ਼ਾਰ ਰੁਪਏ ਦਾ ਵਿਕ ਜੇ, ਅੱਠ ਸੌ ਦਾ ਵਿਕ ਜੇ ਤੇ ਮੈਂ ਹੋਰ ਬਲਦ ਲੈ ਲਊਂਗਾ। ਉਹ ਵਿਕਿਆ ਨਹੀਂ ਸੀ ਕਰਦਾ ਬਲਦ ਨੂੰ ਸੁਪਨਾ ਆ ਗਿਆ ਵੀ ਬਲਦ ਦਾ ਲੈਣ ਵਾਸਤੇ ਕੋਈ ਆ ਗਿਆ, ਗਾਹਕ ਆ ਗਿਆ। ਉਹ ਕਹਿੰਦਾ ਵੀ ਮੈਂ ਤਾਂ ਹਜ਼ਾਰ ਰੁਪਏ ਲੈਣੇ ਆ, ਉਹ ਕਹਿੰਦਾ ਮੈਂ ਅੱਠ ਸੌ ਦੇਣੇ ਆ, ਉਹ ਕਹਿੰਦਾ ਮੈਂ ਹਜ਼ਾਰ ਲੈਣੇ ਆ, ਉਹ ਕਹਿੰਦਾ ਮੈਂ ਤਾਂ ਅੱਠ ਸੌ ਦੇਣੇ ਆ। ਉਹ ਐਂ ਕਰਦੇ ਕਰਦੇ ਉਹਦਾ ਸੁਪਨਾ ਜਾਗ ਖੁੱਲ੍ਹ ਗਈ, ਅੱਖਾਂ ਖੋਲ੍ਹੀਆਂ ਦੇਖਿਆ, ਓਹੋ, ਉਹ ਮੁੜ ਕੇ ਅੱਖਾਂ ਮੀਟ ਲਿਆ, ਕਹਿੰਦਾ ਚੱਲ ਤੂੰ ਹਜ਼ਾਰ ਅੱਠ ਸੌ ਹੀ ਦੇ ਚੱਲ ਯਾਰ। ਇਹ ਸੁਪਨੇ ਦੀ ਬਾਤ ਹੈ, ਅਸੀਂ ਕਿੰਨਾ ਪਛਤਾਉਂਦੇ ਹਾਂ ਸੁਪਨੇ ਤੋਂ ਬਾਅਦ। ਐਵੇਂ ਜਿਵੇਂ ਜਿਹੜਾ ਆਹ ਸੰਸਾਰ ਦੇ ਪਦਾਰਥ ਨੇ, ਚੰਦ, ਸੂਰਜ, ਇਹ ਇੰਨੇ ਪਦਾਰਥ ਨੇ, ਇਹ ਸੁਪਨਾ ਹੈ, ਇਹ ਕਿੱਥੋਂ ਆਏ, ਇਹ ਕਿੱਥੇ ਚਲੇ ਜਾਣੇ ਨੇ। ਇਹ ਇਸ ਤਰ੍ਹਾਂ ਵੀ ਹੈ ਕਿਉਂਕਿ ਇਹ ਸਾਰੇ ਪਦਾਰਥ ਕਿੱਥੇ ਰੱਬ ਨੇ ਸਾਂਭ ਕੇ ਰੱਖੇ ਹੋਏ ਸੀ। ਜਦੋਂ ਇਹ ਖੇਲ ਸਾਜੀ ਹੈ, ਸ੍ਰਿਸ਼ਟੀ ਸਾਜੀ ਹੈ, ਉਹਨੇ ਸਾਰੇ ਹੀ ਕਿੱਥੋਂ ਲਿਆਂਦੇ, ਕਿਤੇ ਰੱਖੇ ਹੋਏ ਸੀ ਸਾਂਭ ਕੇ? ਨਹੀਂ। ਉਹਦੀ ਇੱਕ ਦ੍ਰਿਸ਼ਟੀ ਹੈ, ਉਹਦੀ ਇੱਕ ਕੀਤਾ ਪਸਾਓ ਏਕੋ ਕਵਾਓ, ਉਹਦਾ ਇੱਕ ਖਿਆਲ ਹੈ, ਉਹਦਾ ਇੱਕ ਵਿਚਾਰ ਹੈ, ਉਹਦਾ ਇੱਕ ਫੁਰਨਾ ਹੈ। ਸਾਰੀ ਮਾਇਆ ਖੜੀ ਕਰਤੀ, ਮਨੁੱਖ ਖੜੇ ਕਰਤੇ। ਹੁਣ ਇਹ ਆਪਣੇ ਆਪ ਨੂੰ ਸੱਚਾ ਸਮਝਦਾ ਹੈ, ਚੀਜ਼ਾਂ ਇਕੱਠੀਆਂ ਕਰਦਾ, ਦੁਖੀ ਹੁੰਦਾ, ਰੋਂਦਾ। ਆਹ ਭੁਚਾਲ ਆ ਗਿਆ ਜਿਹੜਾ ਕੱਲ੍ਹ ਥਾਈਲੈਂਡ ਉਹਦੇ ਮਿਆਂਮਾਰ 'ਚ, ਜਿਹੜੀਆਂ ਤੀਹ ਤੀਹ ਮੰਜ਼ਲਾਂ ਬਿਲਡਿੰਗਾਂ ਸੀ ਉਹ ਇੱਕ ਸਕਿੰਟ 'ਚ ਐਂ ਗਈਆਂ ਥੱਲੇ, ਧਰਾਸ਼ਾਹੀ ਹੋ ਗਈਆਂ। ਉਹ ਹੈਰਾਨ ਹੋ ਗਏ ਵੀ ਇਹ ਹੋ ਕੀ ਗਿਆ। ਉਹ ਇਸ ਤਰ੍ਹਾਂ ਹੀ ਆ ਪਿਆਰਿਓ। ਤੋ ਮਹਾਰਾਜ ਨੇ ਬਾਣੀ 'ਚ ਜੇ ਸੱਤ ਲਿਖਿਆ, ਸੁਪਨੇ ਨੂੰ ਕਿਹਾ ਕਿ ਸੁਪਨਾ ਹੈ ਤਾਂ ਸੁਪਨਾ ਜਾਣੀਏ। ਹਾਂ, ਧਰਮ ਸੁਪਨੇ ਦੇ ਹੈਗੇ, ਉਦੋਂ ਸੁਪਨਾ ਚੱਲਦਾ ਸੱਚ ਹੈ, ਪਰ ਸੁਪਨੇ ਵਿੱਚ ਇੱਕੋ ਹੀ ਫਰਕ ਹੈ ਵੀ ਇਹ ਸੰਸਾਰ ਸੁਪਨੇ ਵਿੱਚ ਸਾਨੂੰ ਕੋਈ ਸੰਤ ਮਿਲ ਜਾਵੇ, ਗਿਆਨ ਦੇ ਦੇਵੇ ਤੇ ਸੁਪਨਾ ਟੁੱਟ ਜਾਵੇ।
ਜਿਵੇਂ ਉਸ ਰਾਜ ਦਾ ਸੁਪਨਾ ਟੁੱਟ ਗਿਆ, ਤਾਂ ਜਦੋਂ ਅੱਖਾਂ ਖੋਲੀਆਂ, ਮੈਂ ਤਾਂ ਰਾਜਾ, ਸੁਪਨੇ ਵਿੱਚ ਭਿਖਾਰੀ ਸੀ। ਸੋ ਉਹ ਉਹ ਉਹਦੇ ਕਰਕੇ ਪਿਆਰਿਓ ਇਹ ਗਿਆਨ ਹੋ ਗਿਆ ਉਹਨੂੰ ਕਿ ਇਹ ਸੰਸਾਰ ਸੁਪਨਾ ਹੈ। ਇਸ ਸਾਨੂੰ ਸੰਤ ਮਿਲ ਜਾਣ, ਗੁਰਬਾਣੀ ਮਿਲ ਜਾਵੇ, ਅਸੀਂ ਜੁੜ ਜਾਈਏ। ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।